ਤੁਸੀਂ ਹੈਰਾਨ ਰਹਿ ਜਾਓਗੇ, ਧੂਰੀ ਹਲਕਾ ਜਿੱਥੋਂ ਐਮਐਲਏ ਬਣਿਆ, ਪਿਛਲੇ ਢਾਈ ਸਾਲਾਂ 'ਚ ਦੋ ਵਾਰ ਆਇਆ ਹੈ, ਦੋ ਵਾਰ ਆਪਣੇ ਹਲਕੇ 'ਚ। ਤੇ ਉੱਥੇ ਟੋਏ ਦੇਖੋ ਸੜਕਾਂ ਦਾ ਕਿੰਨਾ ਮਾੜਾ ਆਪਣੇ ਹਲਕੇ 'ਚ। ਕਈ ਸੂਬਿਆਂ ਦੇ ਲੋਕ ਬੜੇ ਸਿਆਣੇ ਐ, ਗੁਜਰਾਤੀ ਪੈਂਤੀ ਸਾਲ ਹੋ ਗਏ ਕੱਲੇ ਮੋਦੀ ਨੂੰ ਵੋਟ ਪਾਉਣੀ ਆ, ਹੋਰ ਕਿਸੇ ਨੂੰ ਪਾਉਣੀ ਨਹੀਂ। ਉਹ ਕਹਿੰਦੇ ਲੋੜ ਹੀ ਨਹੀਂ, ਇਹਨੇ ਸਾਰਾ ਕੁਝ ਕਰਨਾ ਤੇ ਆਪਾਂ ਲੋੜ ਕੀ ਹੈ? ਇੱਥੇ ਸਾਰਾ ਕਰਨ ਵਾਲਾ ਅਕਾਲੀ ਦਲ ਹੈ। ਕਹਿੰਦੇ ਨਹੀਂ ਨਹੀਂ, ਐਕਚੁਅਲੀ ਨਵੀਂ ਚੀਜ਼ ਦੇਖਦੇ ਹਾਂ।
ਸੁਖਬੀਰ ਸਿੰਘ ਬਾਦਲ ਪ੍ਰਚਾਰ ਕਰਦੇ ਨੇ ਤਾਂ ਗੁਜਰਾਤੀਆਂ ਦੀ ਤਾਰੀਫ ਜ਼ਰੂਰ ਕਰਦੇ ਨੇ। ਗੁਜਰਾਤੀਆਂ ਨਾਲ ਪੰਜਾਬੀਆਂ ਦੀ ਤੁਲਨਾ ਕਰ ਉਹ ਕਈ ਵਾਰ ਮਿਹਣਾ ਮਾਰ ਚੁੱਕੇ ਨੇ। ਸੁਖਬੀਰ ਸਿੰਘ ਬਾਦਲ ਨੇ ਮਾਨ ਸਰਕਾਰ ਨੂੰ ਖੂਬ ਕੋਸਿਆ ਹੈ ਤੇ ਇਲਜ਼ਾਮ ਲਗਾਇਆ ਹੈ ਕਿ ਮੁੱਖ ਮੰਤਰੀ ਤਾਂ ਆਪਣੇ ਹਲਕੇ 'ਚ ਹੀ ਢਾਈ ਸਾਲ ਸਿਰਫ ਦੋ ਵਾਰ ਗਏ ਨੇ।
ਜਿੱਥੋਂ ਦਾ ਭਗਵੰਤ ਮਾਨ ਜਿੱਤਿਆ ਹਲਕੇ ਦਾ, ਉੱਥੇ ਮੈਂ ਗਿਆ। ਤੁਸੀਂ ਹੈਰਾਨ ਰਹਿ ਜਾਓਗੇ, ਧੂਰੀ ਹਲਕਾ ਜਿੱਥੋਂ ਐਮਐਲਏ ਬਣਿਆ, ਪਿਛਲੇ ਢਾਈ ਸਾਲਾਂ 'ਚ ਦੋ ਵਾਰ ਆਇਆ ਹੈ, ਦੋ ਵਾਰ ਆਪਣੇ ਹਲਕੇ 'ਚ। ਆ ਇਹਨਾਂ ਦੀ ਕਮਿਟਮੈਂਟ ਲੈਵਲ। ਤੇ ਉੱਥੇ ਟੋਏ ਦੇਖੋ ਸੜਕਾਂ ਦਾ ਕਿੰਨਾ ਮਾੜਾ ਆਪਣੇ ਹਲਕੇ 'ਚ ਵੀ। ਮੈਂ ਪੁੱਛਣਾ ਚਾਹਣਾ, ਦੇਖੋ ਕਈ ਸੂਬੇ ਬੜੇ ਸਿਆਣੇ ਐ, ਬ- ਕਈ ਸੂਬਿਆਂ ਦੇ ਲੋਕ ਬੜੇ ਸਿਆਣੇ ਐ। ਆ ਗੁਜਰਾਤੀ ਦੇਖਿਓ, ਗੁਜਰਾਤੀ ਪੈਂਤੀ ਸਾਲ ਹੋ ਗਏ ਕੱਲੇ ਮੋਦੀ ਨੂੰ ਵੋਟ ਪਾਉਣੀ ਆ, ਹੋਰ ਕਿਸੇ ਨੂੰ ਪਾਉਣੀ ਨਹੀਂ। ਉਹ ਕਹਿੰਦੇ ਲੋੜ ਹੀ ਨਹੀਂ, ਇਹਨੇ ਸਾਰਾ ਕੁਝ ਕਰਨਾ ਤੇ ਆਪਾਂ ਲੋੜ ਕੀ ਹੈ? ਤੇ ਇੱਥੇ ਸਾਰਾ ਕਰਨ ਵਾਲਾ ਅਕਾਲੀ ਦਲ ਹੈ। ਕਹਿੰਦੇ ਨਹੀਂ ਨਹੀਂ, ਐਕਚੁਅਲੀ ਨਵੀਂ ਚੀਜ਼ ਦੇਖਦੇ ਆ। ਜਿਹੜਾ ਸੌ- ਕਿ- ਕੈਪਟਨ ਨੇ ਸਹੁੰ ਖਾਧੀ, ਆਪਾਂ ਦੇਖਿਆ ਸੀ ਪੰਜ ਸਾਲ ਪਹਿਲੇ ਵੀ ਡੱਕਾ ਨਹੀਂ ਤੋੜਿਆ, ਬਸ ਸਹੁੰ ਖਾ ਲਈ, ਚਲੋ ਐਤਕੀ ਇਹਨੂੰ ਦੇਖੀਏ, ਫਿਰ ਲੱਭਿਆ ਨਹੀਂ ਤੇ ਫਿਰ ਝਾੜੂ ਵਾਲੇ ਆ ਗਏ। ਅੱਛਾ, ਮੈਂ ਤਾਂ ਹੈਰਾਨ ਆ ਤੁਹਾਡੇ ਤੇ, ਉਹ ਕੱਲਾ ਹੀ ਆ ਕੰਧਾਂ ਤੇ ਲਿਖਤਾ ਇੱਕ ਵੋਟ, ਇੱਕ ਮੌਕਾ ਦਿਓ ਝਾੜੂ ਨੂੰ, ਤੇ ਐ ਹੀ ਨਹੀਂ ਦੇਖਿਆ ਐਮਐਲਏ ਕਿਹੜਾ ਹੈ। ਮੈਨੂੰ ਲੱਗਦਾ ਇਸ ਹਲਕੇ ਵਾਲਿਆਂ ਨੂੰ ਨਹੀਂ ਪਤਾ ਹੋਣਾ ਐਮਐਲਏ ਕਿਹਨੂੰ ਵੋਟ ਪਾ ਰਿਹਾ, ਝਾੜੂ ਨੂੰ ਪਾਉਣਾ, ਝਾੜੂ ਨੂੰ ਪਾਉਣਾ। ਮੇਰੇ ਕੋਲੇ ਇੱਕ ਝ- ਝਾੜੂ ਵਾਲਾ ਲੀਡਰ ਵਰਕਰ ਉਹ ਸ਼ਾਮਲ ਹੋਇਆ ਤੇ ਮੈਂ ਪਟਕਾ ਪਾਇਆ ਤੇ ਮੇਰੇ ਕੋਲ ਬਹਿ ਗਿਆ। ਮੈਂ ਕਿਹਾ ਕਿਉਂ ਛੱਡੀ ਝਾੜੂ ਤੂੰ? ਉਹ ਕਹਿੰਦਾ ਜੀ ਮੈਂ ਕੰਮ ਕਰਾਉਣ ਵਾਸਤੇ ਆਪਣੇ ਐਮਐਲਏ ਕੋਲੇ ਗਿਆ, ਐਮਐਲਏ ਨੂੰ ਕਿਹਾ ਮੇਰੇ ਕੰਮ ਕਰ ਦਿਓ, ਉਹ ਕਹਿੰਦਾ ਮੇਰੇ ਕੋਲ ਟਾਈਮ ਹੈ ਨਹੀਂ। ਮੈਂ ਕਿਹਾ ਜੀ ਜੋ ਵੋਟਾਂ ਸੀ ਉਦੋਂ ਤਾਂ ਤੁਸੀਂ ਟਾਈਮ ਸੀ ਤੁਹਾਡੇ ਕੋਲੇ। ਕਹਿੰਦਾ ਵੋਟਾਂ ਕਿਹੜਾ ਮੈਂ ਮੰਗਣ ਗਿਆ? ਕਹਿੰਦਾ ਵੋਟਾਂ ਤੁਸੀਂ ਮੈਨੂੰ ਨਹੀਂ ਪਾਈਆਂ, ਤੁਸੀਂ ਤਾਂ ਵੋਟਾਂ ਝਾੜੂ ਨੂੰ ਪਾਈਆਂ। ਉਹ ਕਹਿੰਦਾ ਮੈਂ ਦਰਵਾਜ਼ੇ 'ਚ ਝਾੜੂ ਰੱਖਤਾ, ਪੁੱਛ ਲਿਓ ਝਾੜੂ ਸਾਹਿਬ ਨੂੰ ਕੀ ਕੰਮ ਕਰਾਉਣਾ।
ਝਾੜੂ ਪਾਇਆ। ਆ ਹਾਲਾਤ ਆ ਸੀ ਆਪਣੇ ਸੂਬੇ ਦੇ।
ਸੁਖਬੀਰ ਸਿੰਘ ਬਾਦਲ ਨੇ ਲੰਘੇ ਕੱਲ੍ਹ ਲੁਧਿਆਣਾ ਦੇ ਵਿੱਚ ਪ੍ਰਚਾਰ ਕੀਤਾ। ਲੁਧਿਆਣਾ Punjab ਦੀ ਹੌਟ ਸੀਟ ਬਣੀ ਹੋਈ ਹੈ, ਕਿਉਂਕਿ ਇੱਥੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਮੈਦਾਨ 'ਚ ਨੇ ਤੇ ਬੀਜੇਪੀ ਵੱਲੋਂ ਰਵਨੀਤ ਬਿੱਟੂ ਨੇ, ਕਾਂਗਰਸ ਵੱਲੋਂ ਨੇ ਪ੍ਰਧਾਨ ਰਾਜਾ ਵੜਿੰਗ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਨੇ ਰਣਜੀਤ ਸਿੰਘ ਢਿੱਲੋਂ। ਇਹ ਸਮੀਕਰਨ ਉਦੋਂ ਹੋਰ ਵੀ ਦਿਲਚਸਪ ਹੋ ਗਏ ਨੇ ਜਦੋਂ ਬੈਂਸ ਭਰਾਵਾਂ ਨੇ ਕਾਂਗਰਸ ਦੀ ਹਮਾਇਤ ਕੀਤੀ ਹੈ।